ਸੋ ਹੁਣ ਸਮਾਂ ਹੈ ਗਵਾਹੀਆਂ ਦਾ। ਸੋ ਆਪਣੇ ਵਿਚਕਾਰ ਪਹਿਲੀ ਗਵਾਹੀ ਆ ਭੈਣ ਰਾਜ ਕੌਰ ਕੈਂਪਰ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਨੂੰ ਕੋਈ ਗੁਪਤ ਸਮੱਸਿਆ ਸੀਗੀ, ਤਾਂ ਡਾਕਟਰਾਂ ਨੇ ਇਹਨਾਂ ਨੂੰ ਆਪਰੇਸ਼ਨ ਦੱਸਿਆ ਸੀਗਾ, ਪਰ ਇਹ ਕਹਿੰਦੇ ਮੈਨੂੰ ਮੇਰੇ ਪਰਮੇਸ਼ਰ ਤੇ ਵਿਸ਼ਵਾਸ ਆ। ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ, ਤਾਂ ਪਰਮੇਸ਼ਵਰ ਨੇ ਆਪਰੇਸ਼ਨ ਤੋਂ ਬਚਾਇਆ ਔਰ ਉਸ ਰੋਗ ਤੋਂ ਇਹਨਾਂ ਨੂੰ ਸ਼ਿਫਾ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਇਹਨਾਂ ਦੀ ਇੱਕ ਗਵਾਹੀ ਹੋਰ ਹੈ ਕਿ ਇਹਨਾਂ ਦੇ ਪਤੀ ਨੇ, ਉਹਨਾਂ ਦੇ ਗਲੇ ਦੇ ਵਿੱਚ ਇੱਕ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਕਨੇਡੂ ਹੋ ਗਿਆ, ਉਹ ਹੋ ਗਿਆ ਸੀਗਾ। ਤਾਂ ਉਹਨਾਂ ਵਾਸਤੇ ਵੀ ਇਹਨਾਂ ਨੇ ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਇਹਨਾਂ ਦੇ ਪਤੀ ਨੂੰ ਸ਼ਿਫਾ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਰੀਨਾ ਬਾਠਵਾ ਤੋਂ। ਤਾਂ ਇਹਨਾਂ ਦੀ ਗਵਾਹੀ ਹੈ ਕਿ ਇਹ ਦੱਸਦੇ ਆ, ਕਹਿੰਦੇ ਮੈਨੂੰ 3 ਹਫ਼ਤਿਆਂ ਤੋਂ ਲਗਾਤਾਰ ਬੁਖਾਰ ਚੜ ਰਿਹਾ ਸੀਗਾ, ਤਾਂ ਮੈਂ ਕਹਿੰਦੇ 2 ਹਫ਼ਤੇ ਦਾ ਦਵਾਈ ਨਹੀਂ ਲਈ ਤੇ ਇੱਕ ਹਫ਼ਤਾ ਮੈਂ ਦਵਾਈ ਲੈ ਲਈ। ਬੁਖਾਰ ਵੀ ਕਹਿੰਦੇ 101 ਹੁੰਦਾ ਸੀਗਾ। ਤਾਂ ਪਿਛਲੇ ਇਹਨਾਂ ਨੂੰ ਜਦੋਂ ਪਰਮੇਸ਼ਰ ਤੋਂ ਇਹਨਾਂ ਨੇ ਵਿਸ਼ਵਾਸ ਸੀਗਾ ਕਿ ਮੈਨੂੰ ਮੇਰੇ ਪਰਮੇਸ਼ਰ ਤੇ ਵਿਸ਼ਵਾਸ ਔਰ ਮੈਂ ਪਰਮੇਸ਼ਰ ਦੇ ਘਰ ਦੇ ਵਿੱਚ ਵੀ ਜਾਣਾ ਅੱਜ, ਤਾਂ ਪਰਮੇਸ਼ਰ ਨੇ ਇਹਨਾਂ ਨੂੰ ਬੁਖਾਰ ਤੋਂ ਵੀ ਨਿਜਾਤ ਦਿੱਤੀ, ਇਹਨਾਂ ਦੇ ਵਿਸ਼ਵਾਸ ਨੂੰ ਪੂਰਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆ ਭੈਣ ਕਰਮਜੀਤ ਕੌਰ ਪਾਤੜਾਂ ਤੋਂ, ਆਪਣੇ ਪਿੱਛੇ ਵਲੰਟੀਅਰ ਨੇ, ਉਹ ਖੜੇ ਆ। ਤਾਂ ਇਹਨਾਂ ਦੀ ਗਵਾਹੀ ਆ, ਕਹਿੰਦੇ ਹੋ ਗਏ ਕਈ ਦਿਨ, ਕਹਿੰਦੇ ਵੀ ਮੇਰੇ ਪੂਰਾ 1 ਘੰਟਾ ਕਹਿੰਦੇ ਦਰਦ ਹੋਈ ਗਿਆ। ਤਾਂ ਮੈਂ ਕਹਿੰਦੇ ਪ੍ਰੇਅਰ ਦੇ ਵਿੱਚ ਵੀ ਬੈਠੀ ਬੈਠੀ ਰਹੀ, ਮੇਰੇ ਫਿਰ ਵੀ ਦਰਦ ਹੋਈ ਗਿਆ। ਤਾਂ ਕਹਿੰਦੇ ਉਸ ਤੋਂ ਬਾਅਦ ਜਦੋਂ ਮੈਂਨੇ ਰੱਬ ਦੇ ਦਾਸ ਤੋਂ ਆਪਣੇ ਲਈ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਰ ਨੇ ਛੂ ਕੇ ਇਹਨਾਂ ਨੂੰ ਦਰਦ ਤੋਂ ਨਿਜਾਤ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਬਲਜੀਤ ਕੌਰ ਵੱਡੀ ਚੁੱਲੜ ਤੋਂ, ਪਿੱਛੇ ਖੜੇ ਨੇ ਵਲੰਟੀਅਰ। ਤਾਂ ਉਹਨਾਂ ਦੀ ਗਵਾਹੀ ਹੈ ਕਿ ਉਹਨਾਂ ਦੇ ਹੱਥ ਕਾਫੀ ਜ਼ਿਆਦਾ ਖਰਾਬ ਹੋ ਗਏ ਸੀਗੇ, ਤਾਂ ਉਹਨਾਂ ਨੇ ਰੱਬ ਦੀ ਦਾਸੀ ਤੋਂ ਆਪਣੇ ਲਈ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਰ ਨੇ ਛੂ ਕੇ ਇਹਨਾਂ ਦੇ ਹੱਥਾਂ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਮਿਥਲੇਸ਼ ਬੈਠੇ ਆ ਫਤਿਹਾਬਾਦ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਤਾਂ ਇਹਨਾਂ ਦੀ ਗਵਾਹੀ ਹੈ ਕਿ ਪਿਛਲੇ ਹਫਤੇ ਇਹਨਾਂ ਨੂੰ ਕਾਫੀ ਜ਼ਿਆਦਾ ਸਿਰ ਦਰਦ ਵੀ ਹੋ ਰਿਹਾ ਸੀਗਾ ਤੇ ਉਲਟੀਆਂ ਵੀ ਲੱਗੀਆਂ ਹੋਈਆਂ ਸੀਗੀਆਂ। ਤਾਂ ਇਹਨਾਂ ਨੂੰ ਪਰਮੇਸ਼ਵਰ ਤੇ ਵਿਸ਼ਵਾਸ ਸੀਗਾ, ਇਹ ਪ੍ਰੇਅਰ ਕਰੀ ਗਏ ਆਪਣੇ ਲਈ ਔਰ ਰੱਬ ਦੇ ਦਾਸ ਦਾਸੀ ਤੋਂ ਵੀ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਨੂੰ ਚੰਗਾ ਕੀਤਾ ਔਰ ਜੋ ਸਿਰ ਦੀ ਪ੍ਰੋਬਲਮ ਸੀ ਉਸ ਤੋਂ ਨਿਜਾਤ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਔਰ ਇਹਨਾਂ ਦੀ ਦੂਜੀ ਗਵਾਹੀ ਹੈ ਕਿ ਇਹਨਾਂ ਦੇ ਪਤੀ ਦੇ ਮੋਢੇ ਦੇ ਵਿੱਚ ਵੀ ਕਾਫੀ ਜ਼ਿਆਦਾ ਦਰਦ ਹੋ ਰਿਹਾ ਸੀਗਾ, ਤਾਂ ਇਹਨਾਂ ਨੇ ਆਪਣੇ ਪਤੀ ਦੇ ਲਈ ਖੁਦ ਵੀ ਪ੍ਰੇਅਰ ਕੀਤੀ ਔਰ ਉਸ ਤੋਂ ਬਾਅਦ ਜਦੋਂ ਰੱਬ ਦੇ ਦਾਸ ਦਾਸੀ ਤੋਂ ਪ੍ਰੇਅਰ ਕਰਵਾਈ ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਦਰਦ ਤੋਂ ਨਿਜਾਤ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆ ਭੈਣ ਵੀਰਪਾਲ ਕੌਰ ਧਨੌਲੇ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਇਹਨਾਂ ਦੀ ਗਵਾਹੀ ਹੈ ਕਿ ਇਹ ਇਹਨਾਂ ਦਾ ਘਰ ਆ ਜੋ 20 ਸਾਲ ਬਾਅਦ ਪਿਆ। ਇਹ ਦੱਸਦਾ, ਕਹਿੰਦੇ ਜਦੋਂ ਅਸੀਂ ਉਰੇ ਆਉਣ ਲੱਗੇ, ਉਸ ਤੋਂ ਬਾਅਦ ਸਾਨੂੰ ਇਹ ਬਲੈਸਿੰਗ ਮਿਲੀ ਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਦੂਜੀ ਗਵਾਹੀ ਆ ਇਹਨਾਂ ਦੀ ਬੇਟੀ ਹਰਜਿੰਦਰ ਕੌਰ ਦੀ, ਉਹ ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਔਰ ਇਹਨਾਂ ਨੇ ਆਪਣੇ ਕਾਲਜ ਦੀ ਜੋ ਫੀਸ ਭਰਨੀ ਸੀ, ਪਰ ਇਹਨਾਂ ਕੋਲੇ ਕੋਈ ਇੰਤਜ਼ਾਮ ਨਹੀਂ ਸੀਗਾ। ਪਰਮੇਸ਼ਵਰ ਨੇ ਇਹਨਾਂ ਦੀ ਫੀਸ ਦਾ ਇੰਤਜ਼ਾਮ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਇੱਕ ਜੀ ਮੇਰੇ ਬੱਚੇਦਾਨੀ 'ਚ ਰਸੌਲੀਆਂ ਸੀਗੀਆਂ ਪਾਣੀ ਵਾਲੀਆਂ, ਉਹ ਵੀ ਪਾਸਟਰ ਤੋਂ ਪ੍ਰਾਰਥਨਾ ਕਰਾਈ ਸੀ, ਬਹੁਤ ਸਾਫ਼ ਆਈ ਸੀ।
ਤਾਂ ਭੈਣ ਵੀਰਪਾਲ ਕੌਰ ਦੀ ਇੱਕ ਹੋਰ ਗਵਾਹੀ ਹੈ। ਇਹ ਦੱਸਦੇ ਆ ਕਿ ਮੇਰੇ ਬੱਚੇਦਾਨੀ ਦੇ ਵਿੱਚ ਪਾਣੀ ਵਾਲੀਆਂ ਰਸੌਲੀਆਂ ਸੀਗੀਆਂ। ਕਹਿੰਦੇ ਮੈਂ ਰੱਬ ਦੇ ਦਾਸ ਤੋਂ ਜਦੋਂ ਪ੍ਰੇਅਰ ਕਰਵਾਈ ਤਾਂ ਉਸੇ ਟਾਈਮ ਪਰਮੇਸ਼ਰ ਨੇ ਮੈਨੂੰ ਛੂ ਕੇ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਕਮਲਾ ਦੇਵੀ ਨਵੇਂ ਗਾਉਂ ਤੋਂ। ਤਾਂ ਇਹ ਕਹਿੰਦੇ ਵੀ 15 ਕੁ ਦਿਨ ਹੋ ਗਏ ਵੀ ਮੇਰੀ ਨਣਦ ਦਾ ਜਿਹੜਾ ਇੱਕ ਮੁੰਡਾ ਗਾ, ਉਹਨੇ ਘਰ ਪਾਇਆ ਸੀਗਾ, ਉਹਦਾ ਲੈਂਟਰ ਪਾਉਣਾ ਸੀਗਾ, ਪਰ ਉਹ ਦੋਨੇ ਭਾਈਆਂ ਦੇ ਵਿੱਚ ਕੋਈ ਅਣਬਣ ਸੀ, ਲੜਾਈ ਸੀਗੀ। ਤਾਂ ਕਹਿੰਦੇ ਅਸੀਂ ਇੱਥੋਂ ਮਸ਼ੀਨ ਲੈ ਕੇ ਗਏ ਆਪਦੇ ਕੋਲੋਂ ਲੈਂਟਰ ਪਾਉਣ ਵਾਲੀ, ਅਸੀਂ ਲੈਂਟਰ ਪਵਾ ਕੇ ਆਏ। ਪਰਮੇਸ਼ਰ ਨੇ ਸਾਡੀ ਸਹਾਇਤਾ ਕੀਤੀ, ਨਾ ਹੀ ਕੋਈ ਨੁਕਸਾਨ ਹੋਇਆ ਔਰ ਨਾ ਹੀ ਕੋਈ ਲੜਾਈ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਹੈ, ਅਗਲੀ ਗਵਾਹੀ ਖੁਦ ਮੇਰੇ ਪਰਿਵਾਰ ਦੀ ਆ। ਤਾਂ ਅੱਜ ਸਵੇਰ ਦੀ ਗੱਲ ਆ ਕਿ ਜਦੋਂ ਅਸੀਂ ਇੱਥੇ ਚਰਚ ਆ ਰਹੇ ਸੀਗੇ ਤਾਂ ਮੋਟਰਸਾਈਕਲ ਪੈਂਚਰ ਹੋ ਗਿਆ ਸੀਗਾ ਤੇ ਡੈਡੀ ਮੈਨੂੰ ਇੱਥੇ ਉਤਾਰ ਕੇ ਬੱਸ ਸਟੈਂਡ ਕੋਲ ਚਲੇ ਗਏ। ਤਾਂ ਮੰਮਾ ਬੱਸ ਤੇ ਆਏ ਤੇ ਕਹਿੰਦੇ ਵੀ ਮੈਂ ਤੇਰੀ ਮੰਮਾ ਨੂੰ ਵੀ ਲੈ ਆਉਂਗਾ ਔਰ ਮੋਟਰਸਾਈਕਲ ਦੇ ਪੈਂਚਰ ਵੀ ਲਵਾ ਲੂੰਗਾ। ਪਰ ਉੱਥੇ ਕੀ ਹੋਇਆ, ਜਦੋਂ ਉਹ ਲੈ ਕੇ ਆਉਣ ਲੱਗੇ ਮੰਮਾ ਨੂੰ, ਤਾਂ ਇੱਕ ਭੈਣ ਸੀਗੇ ਆਪਣੀ ਚਰਚ ਦੇ ਨੇ, ਤਾਂ ਉਹ ਉੱਥੇ ਬੈਠੇ ਸੀਗੇ। ਤਾਂ ਉਹ ਕਹਿੰਦੇ ਵੀ ਪਾਸਟਰ ਜੀ ਨੂੰ ਫੋਨ ਕਰ ਦਿਓ ਵੀ ਮੈਨੂੰ ਵੀ ਲੈ ਜਾਣਗੇ, ਵੀ ਤੁਹਾਡੇ ਨਾਲ ਮੇਰੇ ਤੋਂ ਕੀ ਆ ਬੈਠਿਆ ਨਹੀਂ ਜਾਣਾ, ਵੀ ਆਪਾਂ ਤਿੰਨੋਂ ਕਾਫੀ ਜ਼ਿਆਦਾ ਵਜ਼ਨ ਵਾਲੇ ਆ, ਤਾਂ ਮੋਟਰਸਾਈਕਲ ਤੇ ਬੈਠਾ ਨਹੀਂ ਜਾਣਾ। ਤਾਂ ਜਦੋਂ ਮੰਮਾ ਨੇ ਪਾਸਟਰ ਜੀ ਨੂੰ ਫੋਨ ਕੀਤਾ ਤਾਂ ਪਾਸਟਰ ਜੀ ਇੱਧਰੋਂ ਗਏ ਉਹਨਾਂ ਨੂੰ ਲੈਣ, ਆਂਟੀ ਨੂੰ। ਤਾਂ ਉੱਥੇ ਹੀ ਪੁਲਿਸ ਵਾਲਾ ਆ ਗਿਆ ਤੇ ਉਹਨਾਂ ਨੇ ਮੇਰੇ ਡੈਡੀ ਨੂੰ ਕੀ ਆ ਘੇਰ ਲਿਆ ਚਲਾਨ ਕੱਟਣ ਵਾਸਤੇ। ਤਾਂ ਉਹਨਾਂ ਨੇ ਖੜਾਈ ਰੱਖਿਆ। ਜਦੋਂ ਪਾਸਟਰ ਜੀ ਨੇ ਦੇਖਿਆ ਵੀ ਵੀ ਵੀਰੇ ਨੂੰ ਖੜਾ ਰੱਖਿਆ ਉੱਥੇ। ਤਾਂ ਜਦੋਂ ਪਾਸਟਰ ਜੀ ਗਏ ਤਾਂ ਉਹ ਹੋਰ ਕਿਸੇ ਦੇ ਕਾਗਜ਼ ਚੈੱਕ ਕਰਨ ਲੱਗੇ ਤੇ ਡੈਡੀ ਨੂੰ ਉਸੇ ਟਾਈਮ ਕਿਹਾ, ਕਹਿੰਦੇ ਤੁਸੀਂ ਜਾਓ ਇੱਥੋਂ, ਵੀ ਕੋਈ ਪ੍ਰੋਬਲਮ ਨਹੀਂ ਆ, ਕੋਈ ਚਲਾਨ ਨਹੀਂ ਕੱਟਿਆ ਗਿਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਖੁਦ ਮੇਰੀ ਹੈ ਕਿ ਪਿਛਲੇ ਤੋਂ ਪਿਛਲੇ ਸੰਡੇ ਪਾਸਟਰ ਜੀ ਨੂੰ ਹੀਲਿੰਗ ਪ੍ਰੇਅਰ ਕਰਦੇ ਸਮੇਂ ਗਵਾਹੀ ਹੋਈ ਸੀ ਕਿ ਕਿਸੇ ਦੇ ਮੋਢਿਆਂ ਦੇ ਵਿੱਚ ਕਾਫੀ ਜ਼ਿਆਦਾ ਦਰਦ ਆ, ਤਾਂ ਉਹ ਦਰਦ ਮੇਰੇ ਸੀਗਾ। ਮੈਨੂੰ ਉਸੇ ਟਾਈਮ ਪਰਮੇਸ਼ਰ ਨੇ ਛੂ ਕੇ ਚੰਗਾ ਕੀਤਾ ਤੇ ਮੁੜ ਕੇ ਕਦੇ ਵੀ ਮੋਢਿਆਂ ਦੇ ਵਿੱਚ ਦਰਦ ਨਹੀਂ ਹੋਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹ ਸੀ ਅੱਜ ਦੀਆਂ ਗਵਾਹੀਆਂ ਨਾਲ, ਸਾਰੀਆਂ ਗਵਾਹੀਆਂ ਦੇ ਲਈ ਇੱਕ ਜ਼ੋਰਦਾਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ।